ਗੁਰਦਾਸਪੁਰ ਦੇ ਗੀਤਾ ਭਵਨ ਰੋਡ ਤੇ ਵਾਰਡ ਨੰਬਰ 9 ਵਿੱਚ ਬਾਬਾ ਸਿਲੰਡਰ ਵਾਲੀ ਗਲੀ ਦੇ ਬਾਹਰ ਨਾਲੇ ਉੱਪਰੋਂ ਲੋਹੇ ਦਾ ਜੰਗਲਾ ਚੋਰੀ ਹੋਣ ਤੋਂ ਬਾਅਦ ਰੋਜ਼ਾਨਾ ਹਾਦਸੇ ਵਾਪਰ ਰਹੇ ਸਨ ਤੇ ਰੋਜ਼ ਲੋਕ ਜਿਹੜੇ ਨੇ ਜ਼ਖਮੀ ਹੋ ਰਹੇ ਸੀ ਤੇ ਮੁਹੱਲਾ ਵਾਸੀਆਂ ਵੱਲੋਂ ਜਾਣਕਾਰੀ ਦੇਣ ਤੋਂ ਬਾਅਦ ਇਸ ਸਮੱਸਿਆ ਨੂੰ ਜ਼ੋਰ-ਸ਼ੋਰ ਦੇ ਨਾਲ ਸਾਡੇ ਵੱਲੋਂ ਜਿਹੜਾ ਹੈ ਉਹ ਚੁੱਕਿਆ ਗਿਆ, ਜਿਸ ਤੋਂ ਬਾਅਦ ਕੌਂਸਲਰ ਵੀ ਸਾਹਮਣੇ ਆਏ ਨੇ ਤੇ ਹੁਣ ਕੌਂਸਲਰ ਅਸ਼ੋਕ ਕੁਮਾਰ ਵੱਲੋਂ 3 ਦਿਨਾਂ ਵਿੱਚ ਹੀ ਨਾਲੇ ਉੱਪਰ ਨਵਾਂ ਜੰਗਲਾ ਲਗਵਾ ਦਿੱਤਾ ਗਿਆ ਹੈ। ਉੱਥੇ ਹੀ ਕੌਂਸਲਰ ਅਸ਼ੋਕ ਪੁੱਟੋ ਨੇ ਕਿਹਾ ਹੈ ਕਿ ਵਾਰਡ ਵਿੱਚ ਚੋਰੀਆਂ ਰੋਕਣ ਦੇ ਲਈ ਕੈਮਰੇ ਵੀ ਜਿਹੜੇ ਨੇ ਲਗਾ ਦਿੱਤੇ ਗਏ ਨੇ, ਪਰ ਜੇਕਰ ਕੋਈ ਚੋਰ ਹੁਣ ਵਾਰਡ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਚੋਰੀ ਕਰਦਾ ਫੜਿਆ ਗਿਆ ਤਾਂ ਉਸ ਨੂੰ ਛੱਡਾਂਗੇ ਨਹੀਂ। ਤੇ ਉੱਥੇ ਹੀ ਮੁਹੱਲਾ ਨਿਵਾਸੀਆਂ ਨੇ ਵਾਰਡ ਵਿੱਚ ਨਾਲਿਆਂ ਤੇ ਜੰਗਲਾਂ ਤੇ ਜਗ੍ਹਾ ਜਗ੍ਹਾ ਕੈਮਰੇ ਲਗਵਾਉਣ ਵਿੱਚ ਕੌਂਸਲਰ ਦਾ ਜਿਹੜਾ ਹੈ ਉਹ ਧੰਨਵਾਦ ਕੀਤਾ ਹੈ ਤੇ ਕਿਹਾ ਹੈ ਹੁਣ ਜੇਕਰ ਕੋਈ ਚੋਰ ਜਾਂ ਸ਼ੱਕੀ ਨਜ਼ਰ ਆਉਂਦਾ ਹੈ ਤਾਂ ਉਸ ਨੂੰ ਆਸਾਨੀ ਦੇ ਨਾਲ ਫੜਿਆ ਜਾ ਸਕਦਾ ਹੈ।
ਗੱਲ ਆ ਇਦਾਂ ਕਿ ਮੇਰੀ ਵਾਰਡ ਦੇ ਵਿੱਚ ਹਮੇਸ਼ਾ ਹੀ ਪਤਾ ਨਹੀਂ ਚੋਰਾਂ ਨੂੰ ਕੀ ਮੇਰੇ ਨਾਲ ਦੁਸ਼ਮਣੀ ਹੈ। ਮੇਰੀ ਵਾਰਡ ਦੇ ਵਿੱਚੋਂ ਜੰਗਲੇ ਵੀ ਚੋਰੀ ਕਰੀ ਜਾਂਦੇ ਨੇ, ਜੋ ਲੱਭਦਾ ਲਈ ਜਾਂਦੇ ਆ। ਤੇ ਮੇਰੀ ਵਾਰਡ ਦੇ ਲੋਕਾਂ ਨੇ ਮੈਨੂੰ ਅੱਜ ਤੋਂ 2 ਦਿਨ ਪਹਿਲਾਂ ਕਿਹਾ ਸੀਗਾ ਕਿ ਸਾਡੇ ਇਹ ਜੰਗਲਾ ਚੁੱਕ ਕੇ ਲੈ ਗਏ ਇੱਥੋਂ ਤੇ ਐਮਸੀ ਸਾਹਿਬ ਇਹ ਜੰਗਲਾ ਲਵਾ ਦਿਓ। ਵਾਕਈ ਇੱਥੇ ਬੜਾ ਮਾੜਾ ਸੀ, ਜੇ ਕੋਈ ਡਿੱਗ ਪੈਂਦਾ ਨਾ ਤੇ ਉਹਦਾ ਬਚਾਅ ਮੁਸ਼ਕਲ ਸੀ। ਤਾਂ ਮੈਂ ਵੀ ਬਲਜੀਤ ਨੂੰ ਇੱਕ ਵਾਰੀ ਪ੍ਰਧਾਨ ਜੀ ਨੂੰ ਕਿਹਾ ਸੀ ਜਾ ਕੇ ਅੱਜ ਹੀ, ਤੇ ਉਹਨਾਂ ਨੇ ਅੱਜ ਹੀ ਐਕਸ਼ਨ ਲੈਂਦੇ ਹੋਇਆਂ ਜੰਗਲਾ ਨਵਾਂ ਲਵਾਤਾ ਇੱਥੇ। ਦੇਖੋ, ਇਹ ਸ਼ਰਾਰਤੀ ਨਸ਼ੇ ਵਾਲੇ, ਇਹ ਹੋਰ ਕਿਹਨਾਂ ਨੇ ਚੁੱਕਣੇ ਆ? ਮੇਰੀ ਵਾਰਡ 'ਚ ਕਦੀ ਇਹੋ ਜਿਹਾ ਕੰਮ ਹੀ ਨਹੀਂ ਹੁੰਦਾ। ਅੱਜ ਜਦੋਂ ਦੇ ਆਏ ਜੇ ਨਸ਼ੇੜੀ ਤੁਰੇ ਨੇ, ਕਦੀ ਜੰਗਲਾ ਲੈ ਜਾਂਦੇ ਪੁੱਟ ਕੇ, ਕਦੀ ਕਿਸੇ ਦੇ ਘਰੋਂ ਗਰਿੱਲਾਂ ਲੈ ਜਾਂਦੇ ਆ। ਪਰ ਇੱਕ ਜੇ ਮੈਂ ਮੁਹੱਲੇ ਵਾਲੇ ਨੂੰ ਵੀ ਇੱਕ ਗੱਲ ਕਹਿਣਾ ਚਾਹੁੰਦਾ, ਲਾਗੇ ਛਾਗੇ ਸਾਰੇ ਰੇਹੜੀ ਵਾਲਿਆਂ ਨੂੰ ਵੀ, ਕਿ ਇਸ ਨਾਲੇ ਦੇ ਵਿੱਚ ਵੇਖੋ ਗੰਦ ਕਿੰਨਾ, ਇੱਥੇ ਸੁੱਟਣੋਂ ਬਾਜ਼ ਇਹ ਵੀ ਨਹੀਂ ਆਉਂਦੇ, ਤੇ ਮੁੜ ਕੇ ਇਹਨਾਂ ਨੇ ਕਹਿਣਾ ਸਾਡਾ ਐਮਸੀ ਕੰਮ ਨਹੀਂ ਕਰਦਾ। ਦੇਖੋ, ਇਹ ਹੁਣ ਬਰਸਾਤਾਂ ਦੇ ਦਿਨ ਆਉਣ ਵਾਲੇ ਆ ਤੇ ਇੱਥੋਂ ਹੀ ਪਾਣੀ ਸਾਰੇ ਸ਼ਹਿਰ ਦਾ ਇਸ ਮੁਹੱਲੇ ਨੂੰ ਜਾਂਦਾ, ਮੁਹੱਲਾ ਹੀ ਸਾਰਾ ਡੁੱਬ ਜਾਂਦਾ। ਮੈਂ ਇੰਨੇ ਨੇ ਪਾਣੀ 'ਚ ਫਿਰਦਾ, ਜਦੋਂ ਇਹ ਮੁਹੱਲੇ ਲੋਕਾਂ ਦੇ ਅੰਦਰਾਂ 'ਚ ਇੰਨਾ ਨਾ ਪਾਣੀ ਹੁੰਦਾ, ਤਾਂ ਇੱਥੋਂ ਦਾ ਕੋਈ ਨਾ ਕਿਸੇ ਨੇ ਮੇਰੇ ਤੋਂ ਪਹਿਲਾਂ ਕੀਤਾ, ਤੇ ਹੁਣ ਮੇਰੀ ਵਾਰੀ ਆਈ ਹੈ ਤੇ ਮੈਂ ਤਾਂ ਹੁਣ ਹੌਲੀ ਹੌਲੀ ਕਰਨ ਡਿਆ। ਮੈਂ ਦੋ ਬੋਰ ਵੀ ਲਵਾਏ ਇੱਥੇ। ਤੇ ਮਸਲਾ ਇਹ ਹੈ, ਮੈਂ ਲੋਕਾਂ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ, ਨਾਲੇ ਦੇ ਵਿੱਚ ਗੰਦ ਨਾ ਸੁੱਟੋ। ਮੈਂ ਫੇਰ ਹੱਥ ਜੋੜਨਾ ਵੀ ਨਾਲਿਆਂ ਵਿੱਚ ਬਿਲਕੁਲ ਨਾ ਸੁੱਟਿਓ, ਇਹਦੀ ਸਫਾਈ ਰੱਖੋ, ਗਾਂਹ ਬਾਰਿਸ਼ ਦਾ ਮੌਸਮ ਹੈ।
ਪ੍ਰਧਾਨ ਜੀ, ਲੋਕਾਂ ਨੂੰ ਵੀ ਚਾਹੀਦਾ ਨਾ ਕਿ ਸਮਝਣਾ ਕਿ ਜੇ ਬਰਸਾਤ ਦੇ ਮੌਸਮ ਜਾਂ ਕੁਛ ਆ ਤੇ ਕੂੜਾ ਸੁੱਟਣਗੇ ਤੇ ਘਰਾਂ ਦੇ ਵਿੱਚ ਪਾਣੀ ਜਾਏਗਾ।
ਇਹ ਗੰਦਾ ਪਾਣੀ ਜਾਣਾ। ਇਹ ਵੇਖੋ ਗੱਲ ਹੈ, ਮੈਂ ਤੇ ਬੜੀ ਵਾਰੀ ਕਹਿ ਚੁੱਕਾ ਕਿ ਕੂੜਾ ਨਾ ਸੁੱਟਿਓ ਇਹਦੇ ਚ, ਕਿਉਂ ਹੁਣ ਬਾਰਿਸ਼ ਦੇ ਮੌਸਮ ਆ, ਲੋਕਾਂ ਦੇ ਘਰਾਂ 'ਚ ਹੀ ਇਹ ਗੰਦ ਜਾਣਾ ਜੇ। ਤੇ ਮੈਂ ਹਰ ਵਾਰੀ ਬੇਨਤੀ ਕਰਦਾ ਕਿ ਇਹ ਨਾ ਕੰਮ ਕਰਿਆ ਕਰੋ, ਸਫਾਈ ਰੱਖੋ। ਦੇਖੋ, ਮੈਂ ਅੱਜ ਜੰਗਲਾ ਨਵਾਂ ਲਾਤਾ ਵਾ, ਜੇ ਮੇਰੇ ਕੋਲ ਢੇਰ ਚੜ ਗਿਆ ਨਸ਼ੇੜੀ ਜਾਂ ਚੋਰ, ਤੇ ਮੈਂ ਉਹਨੂੰ ਪੁੱਠੇ ਉੱਥੇ ਖੰਭੇ ਨਾਲ ਹੀ ਟੰਗਣਾ ਵਾ।
ਮੈਂ ਕੈਮਰੇ ਉੱਥੇ ਲਵਾਤੇ ਗਈਆਂ ਤੇ ਛੱਡਣਾ ਮੈਂ ਹੁਣ ਨਹੀਂ, ਜਿਹਨੇ ਮੇਰੀ ਗਲੀ ਦੇ ਵਿੱਚ ਕੋਈ ਆ ਜੀ ਵਾਰਦਾਤ ਕੀਤੀ। ਤੇ ਮੈਂ ਜਿਹੜਾ ਵੀ ਕੰਮ ਜਾ ਕੇ ਤੁਸੀਂ ਇਹ ਵੇਖ ਲਓ, ਇਸਲਾਮਾਬਾਦ ਗੋਪਾਲ ਸ਼ਾਹ ਰੋਡ ਤੇ ਅੱਜ ਹੀ ਮੈਂ ਜੇਸੀਬੀ ਨਾਲ ਸਾਰੇ ਨਾਲੇ ਪਟਾਤੇ ਆ, ਮੈਂ ਉੱਥੇ ਨਵੇਂ ਜੰਗਲੇ ਲਵਾਉਣੇ ਸ਼ੁਰੂ ਕਰਤੇ ਆ। ਪਰ ਇਹ ਆ ਵੀ ਲੋਕਾਂ ਨੂੰ ਵੀ ਚਾਹੀਦੀ ਹੈ ਸਫਾਈ ਰੱਖਣੀ। ਮੁਹੱਲੇ ਵਾਲਿਆਂ ਨੂੰ ਬੇਨਤੀ ਕਰਦਾ ਕਿ ਇੱਥੇ ਸਫਾਈ ਰੱਖੋ ਤੇ ਇੱਥੇ ਧਿਆਨ ਵੀ ਰੱਖੋ, ਜਿਹੜਾ ਕਿ ਤੁਹਾਨੂੰ ਇਹੋ ਜਿਹਾ ਬੰਦਾ ਲੱਭਦਾ ਕੋਈ ਮੈਨੂੰ ਇਸ ਨੂੰ ਦੱਸੋ।
ਜੀਵਨ ਨਾਲ ਇਹ ਕਿਹੜਾ ਵਾਰਡ ਤੋਂ? Ward number 9।
ਇਹ ਕੀ ਹੋਇਆ ਜੀ ਇੱਥੇ?
ਜੰਗਲਾ ਜੰਗਲਾ ਟੁੱਟਿਆ, ਇਹ ਕੁਝ ਚੁੱਕ ਕੇ ਲੈ ਗਏ ਅਮਲੀ।
ਹਾਂ।
ਤੇ ਹੁਣ ਪ੍ਰਧਾਨ ਹੋਣਾ ਨੇ ਲਵਾਤਾ ਨਵਾਂ। ਇੱਥੇ ਐਕਸੀਡੈਂਟ ਹੁੰਦੇ ਦੇਖਦੇ ਸੀ ਲੋਕੀ, ਤੇ ਘੜੀ ਘੜੀ ਦੇਖਦੇ ਸੀ ਸਕੂਟਰ ਵਾਲੇ। ਹੁਣ ਲਵਾਤਾ, ਫਿੱਟ ਕਰਾਤਾ, ਵਧੀਆ ਕਰਤਾ।
ਹੁਣ ਖੁਸ਼ ਹੋ ਤੁਸੀਂ?
ਖੁਸ਼ ਆ, ਸਾਰੇ ਖੁਸ਼ ਆ।
ਸਾਰੇ ਖੁਸ਼ ਆ ਜੀ।